ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਆਪਣਾ YouTube ਦਾ ਥੋੜ੍ਹਾ ਜਿਹਾ ਪ੍ਰੋਸੈਸ ਸੀਗਾ ਤੇ ਉਹ ਆਪਣਾ ਕੰਪਲੀਟ ਹੋ ਗਿਆ ਸੀ ਕੱਲ੍ਹ, ਤੇ ਪ੍ਰੋਬਲਮ ਜਿਹੀ ਆ ਜਾਂਦੀ ਯਾਰ ਥੋੜ੍ਹੀ ਜਿਹੀ, ਤਾਂ ਹੀ ਉਹ ਵਲੌਗ ਨਹੀਂ ਬਣਾਈਦੇ ਸੀਗੇ। ਤੇ ਹੁਣ ਆਪਾਂ ਬਣਾਇਆ ਕਰਾਂਗੇ ਵਲੌਗ ਰੋਜ਼ ਦੀ ਰੋਜ਼, ਤੇ ਨਾਲੇ ਆਪਾਂ ਜਿਹੜੇ ਬੱਚੇ ਵਿਖਾਵਾਂਗੇ, ਜਿਹੜੇ ਆਪਾਂ ਬੱਚੇ ਕਢਾਏ ਆ। ਤੇ ਸਾਰੇ ਅੱਧੇ ਤਾਂ ਬੰਦ ਕਰਤੇ ਆ, ਬਸ ਜਿਹੜੇ ਹੁਣ ਛੱਡਦੇ ਹੁੰਦੇ ਸੀ ਕਾਲੇ ਕੰਡ ਵਾਲੇ, ਜਿਹੜੇ ਸਾਰਿਆਂ ਕਾਲੇ ਕੰਡ ਕੀਤੇ ਸੀਗੇ, ਉਹ ਵੀ ਆਪਾਂ ਯਾਰ ਲੱਗ ਹੀ ਗਏ ਤਕਰੀਬਨ, ਬਸ ਥੋੜ੍ਹੀਆਂ ਉਡਾਈਆਂ ਕਰਾ ਕੇ ਉਹ ਵੀ ਬੰਦ ਕਰ ਦੇਣੇ ਆ। ਤੇ ਤੁਹਾਨੂੰ ਵਿਖਾਵਾਂਗੇ, ਇੱਕ ਆਪਣੇ ਕੋਲ ਕੱਢਿਆ ਨੀਲਾ ਬੱਚਾ, ਵਿੱਚੋਂ ਕੰਨੀਆਂ ਦੋ ਦੋ ਚਿੱਟੀਆਂ, ਬਾਕੀ ਸਾਰਾ ਨੀਲਾ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਕਹਿੰਦੇ ਸੂਰਜ ਨਿਕਲ ਆਇਆ, 10 ਵੱਜ ਗਏ ਆ। ਅੱਜ ਆ ਥੋੜ੍ਹੀ ਠੰਡ ਜਿਹੀ, ਬੱਦਲ ਜਿਹੇ ਆ, ਅੱਗੇ ਤਾਂ ਪੂਰੀ ਧੁੱਪ ਨਿਕਲੀ ਆਉਂਦੀ ਹੁੰਦੀ ਆ। ਤੇ ਨਾਲੇ ਆਪਾਂ ਕੱਲ੍ਹ ਲਾਇਆ ਕਬੂਤਰਾਂ ਦੇ ਰੰਗ, ਉਹ ਵੀ ਤੁਹਾਨੂੰ ਵਿਖਾਵਾਂਗੇ। ਆਪਾਂ ਦੂਜੇ ਕਬੂਤਰਾਂ ਨੇ ਲਾਇਆ, ਵੱਡੇ ਨੇ ਕਬੂਤਰਾਂ ਨੇ ਲਾਇਆ, ਜਿਹੜੇ ਆਪਾਂ ਨੂੰ ਪਛਾਣ 'ਚ ਨਹੀਂ ਆਉਂਦੇ, ਸ਼ਾਹ ਅੱਖੇ ਸੀਗੇ। ਕਈਆਂ ਦੀਆਂ ਢੂਈਆਂ ਕਰਤੀਆਂ ਤੇ ਮੋਢੇ ਮਾਢੇ ਕਰਤੇ, ਗਾਨੀਆਂ ਪਾਤੀਆਂ ਨਾ, ਸਿਰਾਂ 'ਤੇ ਰੰਗ ਲਾਤਾ। ਤੇ ਇੱਧਰੋਂ ਆਪਣੇ ਬੱਚੇ, ਤੇ ਬੱਚੇ ਯਾਰ ਰਾਤ ਮੈਂ ਪਾਣੀ ਢੱਕਤਾ ਸੀ ਬੱਚਿਆਂ ਦਾ, ਕਿਉਂਕਿ ਯਾਰ ਤੜਕੇ ਤੜਕੇ ਠੰਡਾ ਪਾਣੀ ਪੀ ਗਏ ਤੇ ਬਿਮਾਰ ਹੁੰਦੇ ਆ। ਆਹ ਆਪਣੇ ਨਵੇਂ ਬੱਚੇ ਆ, ਇਹ ਆਪਾਂ ਤੁਹਾਨੂੰ ਬਾਹਰ ਨਿਕਲ ਕੇ ਜਦੋਂ ਬਾਹਰ ਕੱਢੇ ਨਾ, ਉਹਦੇ ਵਿਖਾਵਾਂਗੇ। ਇਹਨਾਂ ਦੇ ਰੰਗ ਲਾਤਾ ਸੀਗਾ, ਬਾਕੀ ਤਾਂ ਤਕਰੀਬਨ ਬੰਦ ਕੀਤੇ ਵੀ ਆ। ਜਿਵੇਂ ਆਹ ਕਾਲੇ ਕੰਢ ਵਾਲੇ ਆ, ਇਹ ਵੀ ਲੱਗ ਹੀ ਗਏ ਯਾਰ, ਇਹ ਵੀ ਬਸ ਵਿੱਚੋਂ ਥੋੜ੍ਹੇ ਤਾਂ ਬੰਦ ਕਰਾਂਗੇ ਜਿਹੜੇ ਵਾਹਵਾ ਉੱਡਣ ਲੱਗ ਪਏ, ਤੇ ਜਿਹੜੇ ਥੋੜ੍ਹੇ ਉੱਡਦੇ ਆ ਉਹ ਛੱਡ ਲਿਆ ਕਰਾਂਗੇ। ਤੇ ਇੱਕ ਨਾ ਯਾਰ ਇੱਥੇ ਅੱਜ ਆ ਪੀਪੀਆਂ ਰੱਖਾਂਗੇ ਲਿਆ ਕੇ, ਪੀਪੀਆਂ ਆਪਣੀਆਂ ਉੱਧਰਲੇ ਘਰੇ ਪਈਆਂ, ਪਰਲੇ ਘਰੇ, ਉਹ ਪਿਛਲੇ ਸਾਲ ਵਾਲੀਆਂ, ਤੇ ਧੋ ਸਵਾਰ ਕੇ ਤੇ ਉਹ ਲਿਆਉਣੇ ਆ, ਕਿਉਂਕਿ ਯਾਰ ਤੌੜਿਆਂ 'ਚ ਠੰਡਾ ਪਾਣੀ ਹੁੰਦਾ ਗਾ। ਤੇ ਪਹਿਲਾਂ ਇਹ ਪੀਪੀਆਂ ਵਾਲਾ ਕੰਮ ਹੀ ਕਰਦੇ ਆ, ਤੇ ਉਦੋਂ ਨੂੰ ਧੁੱਪ ਵੀ ਵਾਹਵਾ ਨਿਕਲ ਆਊਗੀ, ਫਿਰ ਆਪਾਂ ਬੱਚੇ ਬੱਚੇ ਪਾਉਣੇ ਆ ਕੇ, ਜਿਹੜੇ ਉੱਡਣ ਵਾਲੇ ਉਹ ਤਾਂ ਨਹੀਂ ਛੱਡਦੇ ਗੇ। ਆ ਜਾ, ਆ ਜਾ, ਤੂੰ ਆ ਜਾ, ਤੂੰ ਨਾ ਰਹਿ ਜੀਂ। ਇਹ ਕਹਿੰਦਾ ਮੈਨੂੰ ਨਹੀਂ ਵਲੌਗ 'ਚ ਲੈ ਕੇ ਆਉਂਦਾ, ਕਹਿੰਦਾ ਦੂਜੇ ਕਬੂਤਰਾਂ ਵਲੌਗ 'ਚ ਲੈ ਆਉਣਾ। ਬਹਿ ਜਾ, ਬਹਿ ਜਾ, ਬਹਿ ਜਾ। ਲਓ ਜੀ, ਉਹ ਬਹਿ ਗਿਆ ਬਾਜ। ਆਇਆ, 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 ਆਇਆ। ਲੈ ਹੁਣ ਡੱਬੀ ਤੇ ਗੁੜਕਣ ਲੱਗ ਪਿਆ ਇਹ। ਆਇਆ ਬਾਜੇ, bye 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 bye. ਆ ਸੱਦੇ ਤੋਂ ਨਹੀਂ ਆਉਂਦਾ ਇਹ, ਆਪ ਹੀ ਆਉਂਦਾ ਇਹ, ਜੇ ਮਾਸੇ ਆਉਂਦਾ ਨਾ। ਆਇਆ ਬਾਜੇ, ਚੱਲ ਮੈਂ ਚੱਲਿਆ ਫਿਰ। ਆਇਆ ਨਹੀਂ, ਆਜਾ, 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 ਆਜਾ। ਬਾਏ, ਮੈਂ ਥੱਲੇ ਜਾ ਵੜਨਾ ਨੇ। ਇਹ ਗਿਆ ਗਾ, ਹੁਣ ਇੱਥੋਂ ਮੈਂ ਥੱਲੇ ਜਾਊਗਾ ਇਹ।
ਚੱਕ ਗਿਆ ਬਈ। ਤੇ ਆਪਾਂ ਪੀਪੀਆਂ ਲੈ ਕੇ ਆਉਣੇ ਆ ਜੀ, ਉਧਰਲੇ ਘਰੇ ਪਈਆਂ, ਉਹ ਪੀਪੀਆਂ ਲੈ ਕੇ ਤੇ ਧੋਣੇ ਇਹਨਾਂ ਨੂੰ, ਤੇ ਫਿਰ ਆਪਾਂ ਗਰਮ ਪਾਣੀ ਪਾਇਆ ਕਰਾਂਗੇ ਕੋਸਾ ਜਿਹਾ। ਉਹ ਲੈ ਕੇ ਆਉਣੇ ਪਹਿਲਾਂ। ਇੱਕ ਹੀ ਲੱਭੀ ਜੀ, ਇਹਦਾ ਵੀ ਢੱਕਣ ਪਤਾ ਨਹੀਂ ਕਿੱਧਰ ਗਿਆ। ਆ ਵੀ ਮੂਰੀਆਂ ਕੱਢੀਆਂ ਸੀਗੀਆਂ ਤੇ ਇਹਨੂੰ ਧੋ ਲੈਂਦੇ ਆਪਾਂ, ਤੇ ਬਾਕੀ ਲਿਆਉਣੇ ਆਪਾਂ ਨਵੀਆਂ। ਘਰੇ ਸ਼ਾਇਦ ਇੱਕ ਅੱਧੀ ਘਰੇ ਪਈ ਹੋਊਗੀ, ਇੱਕ ਦੋ। ਆਪਾਂ ਨੂੰ ਚਾਹੀਦੀਆਂ ਇਹਨਾਂ 6। ਢੱਕਣ ਵੀ ਘਰੋਂ ਲੈਣੇ ਆਪਾਂ ਇਹਦਾ। ਕੱਲ੍ਹ ਰੰਗ ਲਾਇਆ ਸੀ, ਕਲਫ ਲੱਗੀ ਵੀ ਹੱਥਾਂ ਨੂੰ। ਇਹ ਲੈ ਚੱਲਦੇ ਆ ਤੇ ਬਾਕੀ ਆਪਾਂ ਧੋ ਸਵਾਰ ਕੇ ਇਹਨੂੰ ਤੇ ਬੱਚਿਆਂ ਨੂੰ ਖੁੱਡੇ ਤੇ ਰੱਖ ਗਿਆ ਨਾ। ਵੱਡੇ ਚੱਲ ਕੰਟਰੋਲ ਕਰ ਲੈਂਦੇ, ਬੱਚਿਆਂ 'ਚ ਖਾਂ ਛੇਤੀ ਲੱਗ ਜਾਂਦਾ। ਤੇ ਬੱਚਿਆਂ ਨੂੰ ਖੁੱਡੇ ਰੱਖਦੇ ਆਪਾਂ, ਧੋਣੇ ਪਹਿਲਾਂ ਨੂੰ ਜਾ ਕੇ। ਲਓ ਜੀ ਮਿੱਤਰੋ, ਇੱਕ ਤਾਂ ਇਹ 'ਚ ਕੱਢਤੀ ਮੂਰੀ ਆਪਾਂ ਨਵੀਂ ਨਵੀਂ ਪੀਪੀ, ਤੇ ਆਹ ਜਿਹੜੀ ਆਪਾਂ ਉਧਰੋਂ ਲੈ ਕੇ ਆਂਦੀ ਸੀ, ਆਹ ਧੋ ਲਈ ਆਪਾਂ, ਇਹ ਬਣ ਗਈ ਜਮਾਂ ਨਵੀਂ ਇਹ ਵੀ। ਦੋ ਦਾ ਹੋ ਗਿਆ ਕਲੈਕਟ, ਬਾਕੀ ਆਪਾਂ ਸ਼ਾਮ ਨੂੰ ਲੈ ਕੇ ਆਵਾਂਗੇ, ਸ਼ਾਮ ਨੂੰ ਜਾਂ ਸੁਬਾਹ ਲੈ ਆਵਾਂਗੇ ਜਾਂ ਸ਼ਾਮ ਨੂੰ ਲੈ ਆਵਾਂਗੇ। ਤੇ ਬੱਚਿਆਂ ਦੇ ਇੱਕ ਰੰਗ ਲਾਤਾ ਸੀ ਹੁਣੇ, ਉਹ ਡਰੈਰ ਰੱਖੀ ਪਈ ਆ, ਤੇ ਆਹ ਪਈ ਡਰੈਰ, ਤੇ ਆਹ ਰੰਗ ਲਾਇਆ ਸੀਗਾ, ਆਹ ਸਾਰਿਆਂ ਨੇ ਲਾਤਾ। ਤੇ ਦੋ ਤਿੰਨ ਬੱਚੇ ਛੱਡਤੇ ਸੀਗੇ, ਜਿਹੜੇ ਬਾਹਲੇ ਉੱਡਣ ਵਾਲੇ ਉਹ ਤਾਂ ਨਹੀਂ ਛੱਡੇ ਗਏ ਆਪਾਂ, ਬੱਦਲਿਆ ਸੀਗਾ। ਤੇ ਆਹ ਨਵਾਂ ਬੱਚਾ ਸੀਗਾ ਇੱਕ ਹਰੀ ਗਾਂ ਦਾ ਕਾਲੀ ਪੂਛ ਵਾਲਾ, ਤੇ ਦੋ ਤਿੰਨ ਰੱਤੇ ਛੱਡੇ ਸੀਗੇ। ਬਾਕੀ ਆਹ ਬੱਚੇ ਬਹਾਏ ਵੇ ਆ ਜਿਹੜੇ ਕਾਲੇ ਘਾਂਡਾ, ਸਾਰਿਆਂ ਦੇ ਹੁਣੇ ਕੀਤਾ ਬਸ, ਹੁਣੇ ਕੀਤਾ ਤੇ ਹੁਣੇ ਸੁਕਾਇਆ। ਆਹ ਇਕੱਲਾ ਪੁਰਾਣਾ ਬੱਚਾ, ਇਹਦੇ ਪੁਰਾਣਾ ਕੀਤਾ ਵਿਆ ਆਹ ਵਾਲੇ ਦੇ, ਬਾਕੀਆਂ ਦਾ ਹੁਣੇ ਕੀਤਾ ਵਿਆ। ਆਹ ਵੀ ਆ ਗਿਆ ਬੱਚਾ, ਆਹ ਡੱਬਾ ਬੱਚਾ। ਤੇ ਵੱਡਿਆਂ ਦੇ ਵੀ ਕੀਤਾ, ਵੱਡਿਆਂ ਦੇ ਚੈੱਕ ਕਰਾ ਦਿੰਦੇ ਤੁਹਾਨੂੰ। ਆਹ ਇਹਦੀ ਕਾਲੀ ਗਾਨੀ ਕਰਤੀ, ਇਹਦੀ ਕਾਲੀ ਗਾਨੀ ਕਰਤੀ। ਇਹਦਾ ਘੰਡ ਸੀਗਾ ਉੱਡਣ ਵਾਲਾ ਕਬੂਤਰ, ਇਹਦਾ ਉਵੇਂ ਘੰਡ ਜਿਹਾ ਕਰਤਾ। ਉਹ ਖੜ ਜਾ, ਕਾਹਦਾ ਜ਼ੋਰ ਮਾਰੀ ਜਾਂਦਾ ਯਾਰ ਕਮਲਿਆਂ ਵਾਂਗੂ।
ਇਹਦਾ ਮੋਢਾ ਕਰਤਾ। ਕਲਫ ਚੜ੍ਹੀ ਤਾਂ ਬਹੁਤ ਆ ਨਾ, ਐ ਸ਼ਾਹ ਕਾਲੀ ਹੋ ਗਈ ਆ। ਬਾਕੀ ਉਹਦੀ ਢੂਈ ਕਰਤੀ ਆ, ਮੋਢੇ ਮਾਢੇ ਕਰਤੇ ਕਬੂਤਰਾਂ ਦੇ, ਇੱਕ ਉਹਦਾ ਕੰਡ ਕਰਤਾ, ਸਿਰਾਂ ਦੇ ਲਾਤਾ। ਗਹਿਰਾ ਮੋਢਾ ਇਹਦਾ ਉਹੀ ਜਿਹੜਾ ਹੁਣ ਛੱਡਿਆ ਸੀਗਾ। ਬਾਕੀ ਇੱਧਰਲੇ ਪਾਸੋਂ ਕਰਤਾ। ਇਹ ਕਬੂਤਰੀ ਵਿਖਾਉਣਾ ਤੁਹਾਨੂੰ, ਉਹਦੇ ਕਾਲਾ ਰੰਗ ਲਾਇਆ, ਸੋਹਣਾ ਲੱਗਾ ਉਹਦੇ ਰੰਗ ਵੀ। ਲਓ ਜੀ, ਆਹ ਰੰਗ ਲਾਇਆ। ਇੱਧਰਲੇ ਪਾਸੋਂ ਜਮਾਂ ਚਿੱਟੀ ਆ। ਤੇ ਕਮੈਂਟ ਕਰਕੇ ਦੱਸੋ ਯਾਰ, ਇੱਧਰਲੇ ਪਾਸਾ ਆਪਾਂ ਗੁਲਾਬੀ ਕਰ ਦਈਏ ਕਿ ਐਂ ਰਹਿਣ ਦਈਏ ਇੱਕ ਪਾਸਾ ਹੀ ਕਾਲਾ? ਇਹ ਵੱਡੀ ਕਬੂਤਰੀ ਸੀ, ਇੱਕ ਪਾਸਾ ਕਾਲਾ ਕਰਤਾ ਆਪਾਂ। ਲਓ ਜੀ, ਆਪਣਾ ਨੀਲਾ ਬੱਚਾ। ਕੰਨਾਂ ਵਾਲੇ ਖੰਭ ਚਿੱਟੇ ਆ। ਇੱਧਰਲੇ ਹੈਗੇ ਆ ਤਿੰਨ ਖੰਭ ਚਿੱਟੇ ਇੱਧਰਲੇ। ਉਹ ਖੜ ਜਾ, ਇੱਧਰਲੇ ਚਾਰ ਆ। ਦੱਸੋ ਕਮੈਂਟ ਕਰਕੇ ਕਿਵੇਂ ਲੱਗਾ ਬੱਚਾ। ਇਹ ਚੰਗੀ ਤਰ੍ਹਾਂ ਅੱਡੇ ਲੱਗ ਜੇ ਤੇ ਬਾਜੀ ਵੀ ਆਪਣਾ ਉੱਡੂਗਾ ਇਹ। ਪਹਿਲਾਂ ਹੀ ਕਹਿਤਾ, ਬਾਜੀ ਉੱਡੂਗਾ ਇਹ ਆਪਣਾ। ਅੱਡੇ ਲੱਗ ਜੇ ਚੰਗੀ ਤਰ੍ਹਾਂ ਇਹ। ਚੱਲ ਬਈ ਆਪਦੇ ਆਲ੍ਹਣੇ ਚ। ਓਏ ਹੋਏ ਹੋਏ ਹੋਏ, ਉਹ ਕਿੱਧਰ ਭੱਜਿਆ ਨਾ? ਚੱਲ। ਤੇ ਤਾੜ ਦੇ ਮਿੱਤਰੋ ਬੱਚੇ, 3, 3:30 ਹੋ ਗਏ ਤੇ ਲਾ ਦੇ ਸਟੈਂਡ ਤੇ ਫੋਨ ਤੇ ਬੱਚੇ ਤਾੜਦੇ ਆਪਾਂ। ਵੇੜੇ ਕਿੰਨੇ ਉੱਡਦੇ ਆ, ਮੈਨੂੰ ਲੱਗਦਾ ਤੜ ਹੀ ਜਾਣਗੇ, ਅੱਧੇ ਇੱਥੇ ਬੈਠੇ, ਅੱਧੇ ਇੱਥੇ ਬੈਠੇ ਆ। ਤੜਨੇ ਚਾਹੀਦੇ ਆ ਸਾਰੇ।
ਲਓ ਜੀ ਮਿੱਤਰੋ, ਕਹਿੰਦੇ ਲੈ ਆਂਦਾ ਪਾਣੀ ਆਪਾਂ ਕੂਸਾ ਜਿਹਾ ਲੈ ਕੇ ਆਂਦਾ, ਨਾ ਹੀ ਬਾਹਲਾ ਤੱਤਾ ਤੇ ਨਾ ਹੀ ਬਾਹਲਾ ਠੰਡਾ, ਨਿੱਘਾ ਜਿਹਾ। ਤੇ ਲੀਟਰ ਆਓ ਪਿਆ। ਚੱਕ ਬਾਈ, ਸ਼ੁਰੂਆਤ ਕਰ ਦਈਏ। ਇਹ ਚੋਂ ਨਿੱਘਾ ਹੀ ਰਹੂਗਾ ਪਾਣੀ, ਬਾਹਲਾ ਠਰਦਾ ਨਹੀਂ ਹੈ, ਤੌੜਿਆਂ ਤੇ ਬਾਹਲਾ ਠਰ ਜਾਂਦਾ। ਇਹਦਾ ਢੱਕਣ ਹੈ ਨਹੀਂਗਾ ਤਾਂ ਵਾਲਾ। ਕੋਈ ਨਹੀਂ, ਜੇ ਦੁਕਾਨ ਤੇ ਪੀਪੀਆਂ ਲੈਣ ਗਏ ਨਾ ਹੋਰ, ਤੇ ਢੱਕਣ ਇੱਕ ਵੱਧ ਲੈ ਆਵਾਂਗੇ। ਨਾਲੇ ਪਾਣੀ ਓਨਾ ਕੁ ਪੈਂਦਾ, ਰੋਜ਼ ਧੋ ਕੇ ਬਦਲ ਕੇ ਤੇ ਰੋਜ਼ ਪਾ ਲਿਆ ਕਰਾਂਗੇ। ਚੱਕੋ ਜੀ, ਇਹ ਰੱਖਦੇ ਆਪਾਂ, ਇੱਕ ਤਾਂ ਪਹਿਲੇ ਖੁੱਡੇ ਰੱਖ ਦਿੰਨੇ ਆ, ਇੱਕ ਰੱਖ ਦਿੰਨੇ ਬੱਚਿਆਂ ਵਾਲੇ ਖੁੱਡੇ 'ਚ। ਤੇ ਇਧਰੋਂ ਆਪਾਂ ਤੌੜੇ ਤੂੜੇ ਚੱਕਤੇ ਸੀਗੇ, ਚੱਪਣ ਰਹਿ ਗਏ, ਚੱਪਣ ਵੀ ਚੱਕ ਦਈਏ, ਲੋੜ ਹੀ ਨਹੀਂ ਕਿਉਂਕਿ ਚੱਪਣ ਦੀ ਹੁਣ। ਚਲੋ, ਤੌੜੇ ਆਓ ਰੱਖਤੇ ਆਪਾਂ, ਚੱਪਣ ਵੀ ਇੱਥੇ ਰੱਖ ਦਈਏ। ਤੇ ਦਾਣਾ ਪਾਣੀ ਪਾ ਦਈਏ ਕਬੂਤਰਾਂ ਨੂੰ। ਤੇ ਨਾਲੇ ਡੋਰ ਵਾਲਾ ਕਬੂਤਰ ਰਹਿ ਗਿਆ ਹੁਣ ਆਪਣਾ, ਕੋਈ ਬੱਚਾ ਬਾਹਰ ਤਾਂ ਹੈ ਨਹੀਂਗਾ, ਇਕੱਲਾ ਡੋਰ ਵਾਲਾ ਹੀ ਆ, ਇਹ ਵੀ ਤਾੜ ਦਿੰਨੇ ਆ। ਤੇ ਨਾਲੇ ਕਬੂਤਰਾਂ ਨੂੰ ਦਾਣਾ ਪਾਣੀ ਮੱਕੀ ਪਾ ਦਿੰਨੇ ਆ, ਮੱਕੀ ਦਾ ਕੱਟਾ ਲੈ ਕੇ ਆਂਦਾ ਤੇ ਮੱਕੀ ਮੁੱਕੀ ਪਾ ਦਿੰਨੇ ਆ, ਫੇਰ ਗਾਂਹ ਕੰਟੀਨਿਊ ਕਰਦੇ ਆ। ਦਾਣਾ ਪਾਣੀ ਪਾਤਾ ਸੀ ਕਬੂਤਰਾਂ ਨੂੰ ਆਪਾਂ। ਤੇ ਕਬੂਤਰਾਂ ਨੇ ਯਾਰ ਪਾਣੀ ਨਹੀਂ ਪੀਤਾ ਬੱਚਿਆਂ ਨੇ ਅੱਧਿਆਂ ਨੇ, ਪਾਣੀ ਉਵੇਂ ਹੀ ਪਿਆ ਤੇ ਜੇ ਆਪਾਂ ਫੜ ਕੇ ਚੁੰਝ ਡੁਬੋ ਦਿੰਨੇ ਆ ਤੇ ਵਿੱਚੋਂ ਅੱਧੇ ਬੱਚੇ ਪਾਣੀ ਪੀ ਲੈਂਦੇ ਆ। ਆਹ ਵੀ ਬੱਚਾ ਵਿਖਾਉਂਦੇ, ਖੜ ਜਾ। ਇਹ ਪੀਤਾ ਵਿਆ, ਅੱਧੇ ਬੱਚਿਆਂ ਨੇ ਪਾਣੀ ਪੀਤਾ ਵਿਆ। ਇਹਨੂੰ ਵੀ ਪਿਆਇਆ ਸੀਗਾ ਮੈਂ, ਹੋਰ ਪਿਆ ਕੇ ਵੇਖ ਕੇ ਪਾਣੀ ਉਨਾ ਹੀ ਪਿਆ। ਖਣੀ ਇਹ ਡਰਦੇ ਡੁਰਦੇ ਆ, ਮਤਲਬ ਪਹਿਲਾਂ ਤੌੜੇ ਪੀਂਦੇ ਰਹੇ, ਇਹਨਾਂ ਨੇ ਪੀਤੇ ਨਹੀਂ ਪੀਪੀਆਂ ਇਹਨਾਂ ਨੇ ਕਦੇ ਵੀ। ਆਹ ਵੇਖੋ ਪੀਂਦਾ ਲੈ। ਡਰਦੇ ਆ ਨਾ, ਕਿਉਂਕਿ ਇਹਨਾਂ ਨੇ ਕਦੇ ਪੀਤਾ ਨਹੀਂ ਨਾ, ਇਹ ਚੀਜ਼ਾਂ ਵੇਖੇ ਨੇ, ਹੋਰ ਹੀ ਅਜੀਬ ਜਿਹਾ ਲੱਗਦਾ ਇਹਨਾਂ ਨੂੰ। ਇਹਨੇ ਤਾਂ ਪੀਤਾ ਪਿਆ। ਆਹ ਬਾਈ ਥੱਲੇ ਇਹਨੂੰ ਪਿਆ ਕੇ ਵੇਖ ਕੇ। ਇਹ ਥੋੜ੍ਹਾ ਥੋੜ੍ਹਾ ਪਾਣੀ ਇਹ ਵੀ ਪੀ ਜਾਂਦਾ। ਕੱਲ੍ਹ ਨੂੰ ਪੀ ਲੈਣਗੇ ਕੋਈ ਨਾ। ਨਹੀਂ, ਇਹਨੇ ਨਹੀਂ ਪੀਤਾ, ਇਹਨੇ ਪੀਤਾ ਹੋਊਗਾ। ਅੱਧਿਆਂ ਨੇ ਪੀਤਾ ਯਾਰ ਬੱਚਿਆਂ ਨੇ ਪਾਣੀ, ਅੱਧਿਆਂ ਨੇ ਨਹੀਂ ਪੀਤਾ ਗਾ। ਪੀ ਲਾ। ਪਾਣੀ ਤਾਂ ਉਵੇਂ ਨਿੱਘਾ ਜਿਹਾ ਪਿਆ, ਜਿਵੇਂ ਪਾਇਆ ਸੀਗਾ। ਹੋਰ ਨਿੱਕਾ ਬੱਚਾ ਕਿੱਥੇ ਆ? ਤੁਸੀਂ ਪੀਤਾ ਸਾਰਿਆਂ ਨੇ? ਇਹਨੇ ਵੀ ਪੀਤਾ ਹੋਇਆ। ਓਏ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤਾਂ ਹੀ ਬਹਾ ਦੇਣਾ, ਖੜ ਜਾ ਮੈਂ। ਬਹਿ ਜਾ, ਬਹਿ ਜਾ, ਤਾਂ ਬਹਿ ਜਾ। ਚਲੋ ਕੋਈ ਨਾ ਯਾਰ, ਕੱਲ੍ਹ ਨੂੰ ਪੀ ਲੈਣਗੇ ਪਾਣੀ। ਇੱਕ ਦਿਨ ਤਾਂ ਓਪਰਾ ਕਰਨਗੇ ਇਹ। ਤੇ ਅੱਜ ਆਪਾਂ ਯਾਰ ਬਿੱਲੀ ਦਾ ਜੁਗਾੜ ਵੀ ਲਾਵਾਂਗੇ। ਇਹ ਕੱਲ੍ਹ ਬਿੱਲੀ ਆਈ ਸੀਗੀ ਤੇ ਆਹ ਜਾਲ ਲਾਹ ਕੇ ਨਾ ਇੱਥੇ ਆਪਾਂ ਨਕਲੀ ਕਬੂਤਰ ਬਣਾ ਕੇ ਤੇ ਬਿੱਲੀ ਵੇਖਾਂਗੇ ਫੜ ਕੇ, ਅੱਜ ਫੜੀ ਗਈ ਤਾਂ ਇੱਥੇ ਰੱਖਾਂਗੇ ਇਹ। ਤੇ ਰੋਟੀ ਖਾ ਲਈਏ, ਰੋਟੀ ਖਾ ਕੇ ਤੇ ਫੇਰ ਬਿੱਲੀ ਦਾ ਸਿਸਟਮ ਬਣਾਉਂਦੇ ਆ, ਫੇਰ ਤੁਹਾਨੂੰ ਵਿਖਾਵਾਂਗੇ ਆਪਾਂ। ਲਓ ਜੀ ਮਿੱਤਰੋ, ਨਕਲੀ ਕਬੂਤਰ ਬਣਾ ਲਿਆ ਆਪਾਂ। ਆਹ ਰੱਸੀ ਬੰਨ੍ਹ ਕੇ, ਖੰਭ ਇਕੱਠੇ ਕਰਕੇ ਤੇ ਰੱਸੀ ਬੰਨ੍ਹ ਕੇ ਆਹ ਥੋੜ੍ਹਾ ਜਿਹਾ ਖਿਲਾਰ ਲੈਂਦੇ ਆਪਾਂ।
ਚੱਕ। ਲਓ ਜੀ, ਲੱਗਦਾ ਨਕਲੀ kabootar। ਤੇ ਹੁਣ ਇਹਨੂੰ ਸਿੱਟਾਂਗੇ ਆਪਾਂ ਜਾਲ 'ਚ, ਜਾਲ ਲਾ ਲਿਆ, ਰੱਸੀ ਬੰਨ੍ਹ ਕੇ ਤੇ ਆਪਾਂ ਅੰਦਰ ਬਹਿ ਜਾਂਗੇ। ਤੇ ਜੇ ਅੰਦਰ ਵੜ ਗਿਆ ਤੇ ਆਪਾਂ ਕਰ ਲਾਂਗੇ, ਫੜ ਲਾਂਗੇ ਬਿੱਲੀ ਨੂੰ। ਖੜ ਜਾ, ਰੱਸੀ ਬੰਨ੍ਹ ਦਈਏ ਥੱਲੇ ਇਹਦੇ, ਕਿਤੇ ਇਹ ਨਾ ਸਾਡੇ ਖੰਭ ਹੀ ਕੱਢ ਕੇ ਲੈ ਜਾਵੇ ਇਹ। 2 ਮਿੰਟ। ਉਹ ਜੀ ਬੰਨ੍ਹ ਤਾ ਆਪਾਂ, ਰੱਸੀ ਪਾ ਲਈ ਆ। ਲਓ ਜੀ, ਬਾਹਰ ਖੁੱਲ੍ਹਾ ਤੇ ਹੁਣ ਆਪਾਂ ਸਕੂਪ ਲਾ ਕੇ ਬਹਿ ਜਾਣਾ ਇੱਥੇ। ਹੁਣ ਮੈਂ ਬਿੱਲੀ ਦੀ ਉਡੀਕ ਆ ਕਦੋਂ ਆਊਗੀ ਹਨਾ। ਆਹ ਕਰ ਦਈਏ ਪਰੇ ਤੇ ਇੱਥੇ ਸਾਹਮਣੇ ਦਿਸੂਗਾ ਜੀ ਆਹ ਪਿਆ ਜਾਲ। ਆ ਜਾ ਬਿੱਲੀਏ, ਹੁਣ ਕਰਾਂਗੇ ਦੋ ਹੱਥ ਆਪਾਂ। ਤੇ ਬਾਅਦ ਕਰ ਦਈਏ ਮਿੱਤਰੋ ਵਲੌਗ the and. ਤੇ ਬਿੱਲੀ ਆਪਾਂ ਕੱਲ੍ਹ ਨੂੰ ਦੱਸਾਂਗੇ ਬਿੱਲੀ ਆਪਣੇ ਹੱਥ ਆਉਂਦੀ ਹੈ ਕਿ ਨਹੀਂ ਆਉਂਦੀ। ਕੋਈ ਪਤਾ ਨਹੀਂ 10 ਵੱਜ ਜਾਣ, 11 ਵੱਜ ਜਾਣ ਹਨਾ। ਤੇ ਵਲੌਗ ਦਾ ਆਪਾਂ ਐਂਡ ਕਰ ਦਿੰਦੇ ਆ ਤੇ ਬਿੱਲੀ ਆਪਾਂ ਕੱਲ੍ਹ ਨੂੰ ਵਿਖਾਵਾਂਗੇ। ਬਣੇ ਰਿਹਾ ਕਰੋ ਵਲੌਗਾਂ ਨਾਲ ਤੇ ਰੋਜ਼ ਰੋਜ਼ ਨਵੇਂ ਆਇਆ ਕਰਨਗੇ ਤੇ ਰੋਜ਼ ਰੋਜ਼ ਵੇਖਿਆ ਕਰੋ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।